ਸਰ, ਇੱਕ ਨਿਹਾਲ ਸਿੰਘ ਵਾਲੇ ਇੱਕ ਪਰਚਾ ਦਰਜ ਹੋਇਆ ਐਫ ਆਈ ਆਰ ਨੰਬਰ ਉਨਤਾਲੀ, ਜਿਹਦੇ ਇੱਕ ਛੋਟੀ ਬੱਚੀ ਨਾਲ ਛੇੜਛਾੜ ਹੋਈ, ਉਹਦਾ ਕੀ ਮਾਮਲਾ ਸਰ ਉਹ ਸਾਰਾ?
ਇਹਦੇ 'ਚ ਇੱਕ ਆਪਣੇ ਬਿਲਾਸਪੁਰ ਤੋਂ ਪ੍ਰੇਮ ਕੌਰ ਹੈ, ਉਹਦੀ ਦੋਹਤੀ ਸੀਗੀ, ਬਾਹਰੋਂ ਆਈ ਸੀ। ਕੱਲ੍ਹ ਦਾ ਇੰਸੀਡੈਂਟ ਹੈ ਜਿਹੜਾ ਇਹ, ਸਾਡੇ ਕੋਲ ਕੰਪਲੇਂਟ ਆਈ ਸੀ। ਉਹਦੇ ਸੰਬੰਧ 'ਚ ਜਿਹੜਾ ਆਪਣੇ ਹਰਵੰਸ ਸਿੰਘ ਸਨ of Ajaib Singh Bilaspur ਦਾ, ਉਹ ਬੱਚੀ ਨੂੰ, ਉਹ ਗੁਆਂਢ ਦੇ ਵਿੱਚ ਹੀ ਸੀਗਾ, ਉਹ ਬੱਚੀ ਨੂੰ ਬਰਗਲਾ ਕੇ ਆ ਗੱਲਾਂ 'ਚ ਲਾ ਕੇ ਆਪਦੇ ਘਰ ਲੈ ਗਿਆ ਤੇ ਉਹਦੇ ਨਾਲ ਉਹਨੇ ਗਲਤ ਹਰਕਤਾਂ ਕੀਤੀਆਂ। ਉਹਦੇ ਫਿਰ ਅਸੀਂ ਉਹਦੀ ਨਾਨੀ ਦੇ ਬਿਆਨ ਤੇ ਬੱਚੀ ਦੇ ਜਿਹੜਾ ਐਫ ਆਈ ਆਰ ਦਰਜ ਕਰ ਲਈ ਹੈ। ਜਿਹੜਾ ਉਹ ਹੈ ਆਪਣੇ ਹਰਵੰਸ ਸਿੰਘ, ਉਹਨੂੰ ਵੀ ਅਸੀਂ ਗ੍ਰਿਫਤਾਰ ਕਰ ਲਿਆ।
ਕਿਹੜੀਆਂ ਕਿਹੜੀਆਂ ਧਾਰਾਂ ਦਾ ਧਾਰਾਂ ਤਹਿਤ ਸਰ?
ਅਸੀਂ ਇਹ ਬੀ ਐਸ ਐਨ ਐਲ ਦੇ ਜਿਹੜਾ ਨਵਾਂ ਕਾਨੂੰਨ ਹੈ, ਉਹ 'ਚ ਚੁਹੱਤਰ ਤੇ ਪਝੱਤਰ ਦੋ ਪੋਸਕੋ ਐਕਟ ਲਾ ਕੇ ਜਿਹੜਾ ਪਰਚਾ ਦਰਜ ਕਰ ਲਿਆ।